ਹੂੰ ਅੱਜ ਮੁੱਠ ਵਾਲੇ ਲੱਡੂਆਂ ਨਾਲ ਦਿਨ ਦੀ ਸ਼ੁਰੂਆਤ ਆ। ਘੁੱਦੇ ਨੇ ਦੋ ਪੱਟਦੇ ਰੱਖੇ। ਇੱਧਰ ਬਾਬਾ ਭਾਈ ਦਾ ਮੋਬਾਈਲ ਚਾਰਜ ਹੋਣੋਂ ਹਟ ਗਿਆ। ਨਵਾਂ ਨੌਂ ਦਿਨ, ਪੁਰਾਣਾ ਸੌ ਦਿਨ।
ਮੈਂ ਵੇਚ ਦੇਣਾ
ਵੇਚੂਗਾ ਹੁਣ।
ਭਰਾਵਾ ਰਾਤੀ ਵੇਖ ਕੇ ਖੜ ਗਿਆ। ਮੈਂ ਕਿਹਾ ਕਿ ਮੇਰੀ ਗੱਲ ਸੁਣਾ, ਸਾਰੇ ਸੁਣਦੇ ਮੁੰਡੇ, ਗੁੱਸਾ ਨਾ ਕਰੀ। ਮੈਂ ਡੈਡੀ ਵੱਲ ਦੱਸਦੀ, ਤੂੰ ਰਾਤੀ ਕਰੀ ਇਹਨਾਂ ਘੁੱਦੇ ਨਾ ਮੇਰਾ ਮੋਬਾਈਲ ਕਾਹੇ ਕਰਦਾ ਹੈ? ਐਂ ਤੇਰੇ ਮੋਬਾਈਲ ਨੂੰ ਕਰਦਾ, ਦੱਸ ਪਹਿਲਾਂ ਮੈਨੂੰ।
ਉਹ ਤੇਰਾ ਉਹ ਤੇਰਾ।
ਤੂੰ ਤੂੰ ਲੜਾਈ ਪਾਉਣੀ ਰਾਤ ਨੂੰ ਕਿਸੇ ਨੂੰ ਤੇ ਦਾ ਐ ਤੂੰ ਕੀ ਕਰਨਾ ਮੋਬਾਈਲ ਨੂੰ?
ਯਾਰ ਟਾਈਮ ਬਥੇਰਾ ਹੋ ਜਾਂਦਾ, ਬੰਦੇ ਨਿਕਲਦਾ ਨਾਂ ਨਹੀਂ ਲੈਂਦੇ। ਇੱਧਰ ਸੱਬੇ ਨੇ ਤਿੰਨ ਚਾਰ ਲੱਡੂ ਖਾ ਲਏ, ਅਸੀਂ ਚਾਹ ਪੀ ਪੀ ਦੇ ਲੱਡੂ ਤੇ ਲੱਡੂ, ਤੇ ਨਾ ਕੋਈ ਡਰਾਈਵਰ ਤੇ ਨਾ ਕੋਈ। ਤੇ ਉਧਰ ਮੈਗਾ ਮੈਗਨ ਦਾ ਫੋਨ ਨਹੀਂ ਚਾਰਜ ਹੋਣ ਡਿਆ। ਹੋਰ ਸੁਣਾਓ, ਸਾਰੇ ਵੀਰ ਠੀਕ ਠਾਕ ਆ? ਤੇ ਤੁਸੀਂ ਦੱਸੋ ਵੀ ਜਿਹੜੀ ਉਹ ਹੋਣ ਡਿਆ, ਤੇਰਾ ਕੀ ਖਿਆਲ ਆ?
ਮੇਰੀ ਆ ਗਈ
ਡਾਂ ਫੇਰਨੀ?
ਡਾਂਗ ਹੋਵੇ ਵਧੀਆ ਕੋਕੇ ਵਾਲੀ ਤੇਲ ਤੂੰ ਲੱਗਾ ਹੋਵੇ ਜਾਨ ਸ਼ੌਂਕਾ।
ਹਾਂ, ਤੇ ਸ਼ਟੂਲਿਆਂ ਦੇ
ਹਾਂ, ਹੁਣ ਫੁੱਟੀਆਂ ਦਾ ਛਿੱਟੀਆਂ ਉਹ ਵੱਜਣ ਬੂਦਰਾ ਵਾਲੀਆਂ, ਤੂਤਾਂ ਵਾਲੀਆਂ ਹੋਣੀਆਂ।
ਹਾਂ ਪਪੂਲਰ ਵਾਲੀਆਂ ਨਾ ਟੁੱਟਣ ਤੇ ਨਾ ਜਾਣ ਛੁੱਟੀ।
ਹਾਂ, ਜਾਨ ਛੁੱਟੀ।
ਬਾਲਾ ਯਾਰ ਉਹਦੇ ਯਾਰ ਇੱਕ ਕਈ ਮਸਲੇ ਹੋਣ ਡਏ, ਜਿਸ ਤਰ੍ਹਾਂ ਵੀ ਹੁਣ ਹੈਦਰਾਬਾਦ ਦੇ ਵਿੱਚ ਹੀ ਇੱਕ ਜੰਗਲ ਨੂੰ ਨਸ਼ਟ ਕਰਨ ਡਏ ਆ। ਜੇ ਆਪਾਂ ਜ਼ਿਆਦਾ ਵੀ ਕੁਦਰਤ ਨਾਲ ਖਿਲਵਾੜ ਕਰਾਂਗੇ ਤੇ ਫਿਰ ਆਪਣਾ ਵੀ ਅੰਤ ਆਉਣ ਹੀ ਵਾਲਾ। ਪਤਾ ਨਹੀਂ ਜਿਹੜੇ ਜ਼ਿਆਦਾ ਪੈਸੇ ਵਾਲੇ ਆ ਜਾਂ ਕੁਛ ਵੀ ਆ, ਨਹੀਂ ਸੋਚਦੇ ਇਹਨਾਂ ਗੱਲਾਂ ਨੂੰ। ਅਸਲ ਜੀਵ ਜੰਤੂ ਜੇ ਕਿੱਥੇ ਰਹਿਣਗੇ ਜੇ ਆਪਾਂ ਰੁੱਖ ਤੇ ਆਪਾਂ ਘਰਾਂ 'ਚ ਫਸਲਾਂ 'ਚ ਵੱਢਣੇ ਸ਼ੁਰੂ ਕਰਤੇ ਆ, ਤੇ ਕਿੱਧਰ ਨੂੰ ਬੰਦਾ ਜਾਵੇ ਤੇ ਕੀ ਕਰੇ? ਤੇ ਬੰਦਾ ਉਹ ਲਾਓ ਬੈਗ। ਹੋਰ ਭਾਜੀ ਕਰਮਜੀਤ ਸਿੰਘ ਜੀ, ਕੀ ਹਾਲ ਚਾਲ ਆ?
ਵਧੀਆ ਜੀ ਵਧੀਆ। ਕੀ ਕਰ ਰਹੇ ਆ?
ਬਸ ਇਸ ਤਰ੍ਹਾਂ ਹੀ ਤੇਰੇ ਦਰਸ਼ਨ ਕਰਨ ਡਏ ਹੁਣ।
ਅੱਛਾ ਜੀ, ਮੈਂ ਤਾਂ ਚੇਤਾ ਕਰਨਾ ਆ।
ਦਰਸ਼ਨ ਤੇਰੇ ਦੁੱਧ ਵਰਗੇ।
ਨਹੀਂ ਤੇ ਕੀ ਕਰਨ ਲੱਗੇ? ਖਾਸ ਹੱਥ ਨਾਲ ਪਾਉਣ ਲੱਗੇ ਹੁਣ?
ਨਹੀਂ, ਮਸ਼ੀਨ ਨਹੀਂ ਪਾਉਣ ਡੇ, ਹੱਥ ਨਾਲ ਯਾਰ। ਹੁਣ ਨਾ ਇਹ ਪਾਉਣ ਜੋਗੇ ਰਹਿ ਗਏ ਆ ਤੇ ਨਾ ਪੈਂਦੀ ਆ ਹੁਣ।
ਤੇ ਕਿੰਨਾ ਕੁ ਰਹਿ ਗਿਆ ਨੱਪ ਕੇ?
ਪਤਾ ਨਹੀਂ ਹੁਣ, ਮੈਂ ਤੇ ਬੇੜੇ ਤੇ ਲੱਗਾ ਸੀ ਤੇ ਇਹ ਖੱਤਾ ਜਿਹਾ ਬਣਾਉਣ ਡਿਆ। ਹੁਣ ਅੱਜ ਬੇੜੇ ਵਾਲੇ ਆਉਣਾ ਨਹੀਂ ਆ। ਅੱਜ ਮੇਰਾ ਤਾਂ ਟਰਾਲੇ ਟਰੂਲੇ ਕਰਾ ਲਈਏ।
ਕਿੰਨੇ ਹੋਣਾ?
ਹੈਂ?
ਮੋਹਣੇ ਨੇ?
ਨਹੀਂ, ਉਹ ਗੁਰਚਰਨ ਦੇ ਮੁੰਡੇ ਨੂੰ ਲਾਇਆ, ਮੋਹਣੇ ਹੋਣਾ ਦਾ ਟਾਈਮ ਹੀ ਨਹੀਂ ਯਾਰ।
ਕੀ ਦਿਹਾੜੀ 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 ਤੇ?
ਦਿਹਾੜੀ ਤੇ ਕੀ ਚੱਲਦੀ, ਉਹ ਦੇ ਦਾਂਗੇ।
ਉਹ ਮੈਂ ਕਹਿੰਦਾ ਮੈਂ ਵੀ ਲਾਉਣਾ।
ਵਧੀਆ ਮਿਸਤਰੀ ਵਧੀਆ ਹੋ ਗਿਆ। ਕਿੰਨੇ ਬੋਰੇ ਲੱਦਣੇ ਆ?
ਉਹ ਕਹਿੰਦਾ ਮੇਰੇ ਤਰ੍ਹਾਂ ਹੁੰਦਾ ਵੀ।
ਘੇਰੇ ਰੋਗ ਤੁਰਨਾ ਹੀ ਪੈਣਾ, ਹੁਣ ਕੀ ਕਰੀਏ। ਸੱਬਿਆ ਡੀਕਣ ਡਿਆ, ਕਿੰਨੇ ਬੋਰੇ ਰਹਿ ਗਏ ਤੇਰੇ?
ਉਹ ਦਿੰਦੇ ਲਾ ਦੇਣਾ, ਆਪਾਂ ਚੱਲ ਜਾਣੇ।
ਮਿੰਟੋ ਮਿੰਟੀ ਲਦਾ ਯਾਰ।
ਨਹੀਂ, ਆਪਾਂ ਚੱਲ ਜਾਣੇ ਆਪਾਂ।
ਹੈਂ?
ਆਪਾਂ ਚੱਲ ਜਾਣੇ, ਲਾ ਦੇਣੇ ਦੋਵੇਂ ਮਿੰਟ।
ਨਹੀਂ, ਉਹ ਨਾਲ ਲਦਾਉਣੇ ਪੈਣੇ ਨਾ। ਜੁਗਾੜ ਵਧੀਆ ਜੇ ਲੱਗ ਗਿਆ ਤੇ ਫਿਰ ਇਸ ਤਰ੍ਹਾਂ ਦੀਆਂ ਦੋ ਤਿੰਨ ਲੈ ਆਉਣੇ। ਇੱਥੋਂ ਪਾੜ ਗਈ, ਇੱਥੇ ਚੜਾ ਤੀ, ਹਨਾ ਬਈ। ਜੋਧਿਆ ਮੜਾ ਵੇਲ ਨਾ ਉੱਠਿਆ ਕਰ ਯਾਰ, ਬਾਦਾ ਲੇਟ ਉੱਠਦੇ ਤੁਸੀਂ।
ਭਰਾਵਾ, ਨਾਲ ਦੀ ਨੇ ਜਲੰਧਰ ਜਾਣਾ ਸੀ, ਉਹ ਸਾਰਾ।
ਅੱਜ ਆਪਣੀ ਸਰੋਂ ਦੀ ਹੋ ਗਈ ਕਟਾਈ ਸ਼ੁਰੂ। ਯੂਪੀ ਦੇ ਬੰਦੇ ਆ। ਕਣਕ ਲਊਗੀ ਆਪਣੀ ਅਜੇ ਵਿਸਾਖੀ ਤੇ ਜਾ ਕੇ ਮਸਾਂ ਤਿਆਰ ਹੋਣੀ ਆ। ਵਿਸਾਖੀ ਤੱਕ ਪੂਰੀ ਹੋ ਜੂ ਤਿਆਰ। ਡੇਢ ਕਿੱਲਾ ਸਰੋਂ ਆ। ਦੋ ਬੰਦੇ ਹੀ ਆਏ, ਤਿੰਨ ਨਹੀਂ ਆਏ?
तीन बंदे थे, वो एक वहाँ वो कोटा वाला मारा, उन्हें बोला जाओगे नहीं तो पैसे नहीं देंगे, तो मैंने कहा चले जाओ।
जा यार, मेरे को बोलता ऐसे थोड़ी ना होता है, जितना काम उतना ही करेंगे। इसको बोल। ਤੇਰੇ ਬੰਦੇ ਆਉਣੇ ਕਿੱਦਣ ਹੁਣ?
आ जाएंगे, तीन तीन चार दिन में आ जाएंगे।
ਤੇ ਆ कितने दिन में काटोगे?
अब कल इसको लगा लें, दो तीन दिन में बढ़ जाएगा।
ਵੜ ਜਾਏਗਾ, ਠੀਕ ਹੈ। ਬ- ਸੁੰਡੀ ਬਹੁਤ ਸੋਹਣੇ, ਛੱਟਾ ਵੀ ਬੜਾ ਪੱਧਰ ਆਇਆ। ਆਪਣੇ ਗੰਢੇ ਤੇ ਬਹੁਤ ਵਧੀਆ ਆ ਗਏ ਆ। ਆਪਣੇ ਮੇਨ ਬੰਦੇ ਜਿਨ੍ਹਾਂ ਦੇ ਸ- ਸਿਰ ਤੇ ਸਾਰਾ ਸਰਕਲ ਚੱਲਦਾ ਆਪਣਾ ਪੱਠਿਆਂ ਦਾ। ਇਹਦੇ ਸਿਰ ਤੇ ਸਾਰਾ ਸਰਕਲ ਆਪਣਾ ਪੱਠਿਆਂ ਦਾ ਵਾ, ਅੰਗਰੇਜ਼ ਸਿੰਘ। ਵੇਖ ਲਓ ਵੀ ਇੱਕ ਗੱਲ ਤੁਹਾਨੂੰ ਅੱਜ ਦੱਸਦਾ ਕਿ ਕਹਿੰਦੇ ਹੁੰਦੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਵਾ। ਇਹ ਬੰਦਾ ਪਹਿਲਾਂ ਮੋਨਾ ਸੀ ਵੀ ਸਾਡੇ ਨਾਲ ਅੰਮ੍ਰਿਤਧਾਰੀ ਬੰਦਿਆਂ ਨਾਲ ਰਹਿੰਦਾ ਰਿਹਾ ਤੇ ਇਹਦਾ ਮਨ ਜਿਹੜਾ ਚੇਂਜ ਹੋ ਗਿਆ। ਤੇ ਹੁਣ ਵੇਖੋ, ਮੁੰਡੇ ਨੇ ਅੰਮ੍ਰਿਤ ਨਹੀਂ ਛਕਿਆ ਤੇ ਪਰ ਦਾੜਾ ਪ੍ਰਕਾਸ਼ ਆ, ਤਾਂ ਕਰ ਮੂੰਹ। ਤੇ ਹੁਣ ਅੰਮ੍ਰਿਤ ਛਕ ਲੈਣਾ ਕਿ ਨਹੀਂ? ਐਤਕੀਂ ਵਿਸਾਖੀ ਦੇ ਚਾੜਦੇ ਨੇ ਝੰਡੇ। ਕੋਈ ਨਹੀਂ, ਨਬੜ ਲੈਨੇ। ਸੁੰਡੀ ਫਿਰ ਸ਼ੁਰੂ ਹੋਈ ਅੱਜ ਜੇ।
ਹਾਂ, ਬਾਬਾ ਦਾ ਮੈਨੂੰ ਆਂਦਾ।
ਤੇ ਹੁਣ ਇਹਨੂੰ ਵੀ ਅੰਮ੍ਰਿਤ ਛਕਾ ਦੇਣਾ ਆਪਾਂ। ਕਹਿੰਦੇ ਹੁੰਦੇ ਨਾ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ। ਇੱਕ ਖਰਬੂਜਾ ਜਿਹਾ ਦੂਰ ਰਹਿੰਦਾ ਥੋੜਾ ਜਿਹਾ, ਉਹਨੂੰ ਖਰਬੂਜੇ ਨੂੰ ਲਾਗੇ ਕਰਨਾ ਹਨਾ ਖਰਬੂਜਾ ਓਏ। ਆਵੇ ਉਹਨੇ ਵੀ ਦਾੜਾ ਰੱਖ ਲਿਆ ਵਾ ਤੇ ਲੈ ਅਸੀਂ ਤੇ ਫਿਰ ਪਾਸ ਹੋ ਗਏ ਆ। ਐਨੂੰ ਕਰ ਮੂੰਹ, ਐਨੂੰ ਤੂੰ ਮੂੰਹ ਕਰ।
ਨਾਲ ਦੀ ਦੀਆਂ ਨੇ ਕਟਾ ਦੇ ਮੈਂ।
ਨਹੀਂ ਨਹੀਂ, ਆਪਾਂ ਪ੍ਰਕਾਸ਼ ਹੀ ਕਰਨੇ ਦਾੜੇ, ਕਟਾਉਣੇ ਨਹੀਂ, ਦਮਾਲਾ ਬੰਨਿਆ ਕਰਾਂਗੇ। ਤੇ ਇਹਨੂੰ
ਇਹ ਆਪਾਂ ਨਾ, ਮੈਂ ਤਾਂ ਬੜੇ ਦਿਨਾਂ ਨਹੀਂ ਛੱਡੀ ਆ।
ਨਹੀਂ ਵਧੀਆ ਵਾ ਅੰਗਰੇਜ਼ ਸ਼ਰਾਬ ਚੰਗਾ ਵਾ ਸਗੋਂ ਹੁਣ।
ਮੈਂ ਪਤਾ ਕੀ ਆ ਬਾਬਾ,
ਉਹ ਪੱਠਿਆਂ ਨੂੰ ਤਾਂ ਨਹੀਂ ਪਈ ਸੁੰਡੀ ਵਰਗੀ ਅਜੇ
ਨਹੀਂ ਅਜੇ ਬਾਬਾ ਇਹਨੂੰ ਤਾਂ ਬਚਾ ਲੱਗਦਾ ਇਹ ਯਾਰ
ਇੱਥੇ ਕਿ ਨਹੀਂ ਹੁਣ ਖਾਦੇ ਜਾਂਦੇ ਹੁੰਦੇ ਨਹੀਂ ਤੇ ਪੈ ਜਾਂਦੇ ਹੁੰਦੇ।
ਇਹਨੇ ਖਾਦੇ ਨੇ ਅੱਗੇ ਖਾਂਦੇ ਬੜੀਆਂ
ਹੂੰ
ਇਹਨੂੰ ਆ।
ਨਹੀਂ, ਇਹਨੂੰ ਅੱਜ ਮਾਰ ਦਿੰਨੇ ਸ਼ਾਮ ਨੂੰ ਸਪਰੇਅ। ਸਪਰੇਅ ਤੋਂ ਬਿਨਾਂ ਤਾਂ ਬਚਣੇ ਨਹੀਂ ਇਹ। ਮੂੰਗੀ ਦੇ ਮਾਂਹ ਘਰੇ ਖਾਣ ਜੋਗੇ ਆਪਾਂ ਬੀਜੇ ਯਾਰ ਕੀ।
ਮੂੰਗੀ ਮਾਂ ਦੇ।
ਉਹ ਪਰਲੇ ਬੰਨੇ ਮਾਂਹ, ਇਧਰਲੇ ਬੰਨੇ ਮੂੰਗੀ ਆ। ਤੇ ਹੁਣ ਇਹਨਾਂ ਰੇੜਾ ਲੱਦ ਕੇ ਖੜਨਾ ਪੱਖੇ ਪੱਠਿਆਂ ਦਾ, ਤੇ ਜਾ ਕੇ ਗੱਫਾ ਪਾਣੀ ਛਕਣਾ ਵਾ ਇਹਨਾਂ। ਮੈਨੂੰ ਡੈਡੀ ਆਖਣ ਡਿਆ ਵੇਖ ਕੇ ਆ ਉਦੋਂ ਦਾ ਵਾਕਿਆ ਟਾਈਮ ਨਹੀਂ।
ਨਹੀਂ ਬਾਬਾ ਜੀ ਹੁੰਦਾ ਮੈਨੂੰ ਆਖਣ ਦਾ ਸੀ, ਕਹਿੰਦਾ ਵੇਖ ਕੇ ਦੱਸੀ।
ਇੱਕ ਪੰਪ ਲੱਗਣਾ ਸ਼ਾਮਾਂ ਨੂੰ ਲਾ ਜਾਂਗੇ ਭਰ ਕੇ ਆਣ ਕੇ, ਆਪਾਂ ਕਿਹੜਾ ਭੂੰਡ ਚੁੱਕਣੇ ਆ ਟਰੈਕਟਰ ਮਗਰ ਪਾ ਕੇ ਤੇ ਉਦੋਂ ਹੀ ਪਤਾ ਲੱਗੇ ਜਦੋਂ ਕਰਤੀ ਤੇ। ਇਦਾਂ ਵੀ ਜਾਨਾ ਫਿਰ ਆਪਣਾ ਅੰਮ੍ਰਿਤ ਛਕਿਆਂ ਦਾ ਇਹੋ ਤੇ ਫਾਇਦਾ। ਗੰਢੇ ਗੰਢਿਆਂ ਨੂੰ ਹੁਣ ਇੱਕ ਗੋਡੀ ਵੱਜ ਗਈ ਤੇ ਪੂਰੇ ਵਧੀਆ ਬਣ ਜਾਣੇ। ਕੁਛ ਉੱਥੇ ਘਰੇ ਲਾਏ ਆ, ਕੁਛ ਇੱਥੇ ਆ। ਇੰਨੀਆਂ ਕੁ ਸਬਜ਼ੀਆਂ ਸਾਂਭੀ ਜਾਈਏ ਬੜੀਆਂ। ਬਾਕੀ ਹੁਣ ਜਦੋਂ ਸੀਜ਼ਨ ਸ਼ੁਰੂ ਹੋ ਗਿਆ ਫਿਰ ਤੇ ਕੰਮ ਚੱਲ ਸੋ ਚੱਲ ਚੱਲੀ ਜਾਣਾ। ਹੁਣ ਗਿਰੀ ਮੋਟਰ ਤੇ ਚਾਹ ਲੈ ਕੇ ਚੱਲੀਏ ਬੰਦਿਆਂ ਲਈ। ਗੱਡੀਆਂ ਰੀਝਾਂ ਨਾਲ ਟਰਾਲੇ ਟਰੂਲੇ ਪਹਿਲਾਂ ਵੀ ਬਣਾਏ ਤੇ ਹੁਣ ਫੇਰ ਬਣਾਉਣ ਡਏ। ਮੁਲਕ ਤੋੜਦਾ ਪਤਾ ਨਹੀਂ ਕਿੱਦਾਂ ਹੀ ਆ, ਅਣਗਹਿਲੀ ਬੜੀ ਕਰਦੇ। ਹਰ ਸਾਲ ਹੀ ਇਦਾਂ ਹੀ ਬਣਾਉਣੇ ਪੈਂਦੇ।
ਤੋੜਦੇ ਯਾਰ ਕਿੱਦਾਂ ਭਲਾ ਭਜਾਉਣੇ ਜ਼ਿਆਦਾ।
ਅਣਗਹਿਲੀ ਨਹੀਂ ਕਰਦੇ ਆ ਯਾਰ, ਮਗਰ ਡਾਲਾ ਡੂਲਾ ਖੁੱਲ ਜਾਂਦਾ, ਲਿਫਟ ਚੁੱਕ ਦਿੰਦੇ ਤੇ ਚੱਲ।
ਖੜਕ ਖੜਕ ਕੇ ਤੇ ਖੁੱਲ ਖੁੱਲ ਜਾਂਦਾ, ਮਗਰ ਥੋੜੀ ਵੇਖਣਾ ਇਹਨਾਂ ਨੇ।
ਹੂੰ ਛੇਕ ਮਾਰ ਲਾ। ਉਹ ਉੱਚੇ ਦਾ ਕਰਦੇ ਸੇਮ ਚੜਦਿਆਂ ਚੜਦਿਆਂ ਕੱਢ ਦਾਂਗੇ।
ਇਹ ਖੰਭੇ ਯਾਰ ਵਿੱਚ ਡਿੱਗੇ ਸੀ ਤੇ ਟਾਇਰਾਂ 'ਚ ਫਸਦੇ, ਬਣਾ ਲੈਨੇ ਇੰਨਾ ਕੁ। ਨਿਕਲ ਆਊ ਇਹ ਵੀ। ਕਿੱਧਰ ਨੂੰ ਡਿੱਗਾ ਭਲਾ ਇਹ? ਬਾਹ ਐਂ ਹੀ ਖਿੱਚ ਲੈਣਾ ਆਪਾਂ ਹੁਣ ਇਹਨੂੰ। ਹੁਣ ਦੂਸਰਾ ਖੰਭਾ ਖਿੱਚਦੇ, ਬਚਿਆ ਆ ਤੇ ਇਹ ਛੋਟਾ ਖੰਭਾ। ਉਹ ਸਿੱਧਾ ਖਿੱਚ, ਸਿੱਧਾ।
ਆਖਿਆ ਇਹਨੂੰ ਚੱਲ ਚੱਲ ਖਿੱਚ ਤੂੰ, ਕੁਛ ਨੀ, ਕਿਤੇ ਨਹੀਂ ਜਾਂਦਾ। ਆ ਨਾਟਕਾ ਨਿਕਲ ਗਿਆ। ਕੋਈ ਨਹੀਂ ਜਾਣਦੇ, ਖਿੱਚ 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 ਖਿੱਚ, ਨਹੀਂ ਖੋਲਦੀ ਗੱਲ। ਤੁਰਨ ਦੇ, ਤੁਰਨ ਦੇ, ਤੁਰਨ ਦੇ, ਲੱਗ ਨਾ ਲੱਗ ਨਾ ਲੱਗ।
ਪਾਸੇ ਆ ਤਾਰਾਂ ਤੂਰਾਂ ਹੀ ਪੁੱਤ, ਲੱਤ ਨਾ ਜੇ।
ਤੁਰਨ ਨਹੀਂ ਪਈ।
ਲੈ
ਉਹ ਤਾਂ ਜਾਣਦੇ ਜਾਣਦੇ ਕੋਈ
ਇਹਦਾ ਧਿਆਨ ਵੇਲਾ ਫੇਰ ਉੱਚੀ ਆ ਮੱਛੀਆਂ ਜੀ।
ਇਹ ਵੀ ਸਬੂਤ ਆ ਜੀ।
ਇਹ ਵੀ ਸਬੂ- ਇਹਨੇ ਤੋੜ ਨਾ ਦਵੇ ਯਾਰ ਔਥ ਹੁਣ।
ਹਾਂ ਲਿਆ ਇੱਧਰ ਲਿਆ।
ਇੱਥੇ ਲਾ ਦਈਏ ਨਹੀਂ ਤੇ।
ਨਹੀਂ ਆ ਉਹ ਕਿਰਾਇਆ ਨਹੀਂ ਮਾਰਨਾ।
ਚੱਲ ਦੋ ਖੰਭੇ ਬਚ ਗਏ ਲੈਣ।
ਇਹ ਲੱਗੇ ਆ ਛੱਡ।
ਉਹ ਤੋੜ ਦੇਣਾ ਹੀ ਇਹਨੇ। ਉਹ ਤਾਂ ਕਰਦੇ ਯਾਰ। ਹੁਣ ਆਪਾਂ ਫੇਰ ਅੱਜ ਲਾਤਾ ਮੋਰਚਾ, ਖੱਤਾ ਆਪਣਾ ਰਹਿੰਦਾ ਸੀ ਬਣਨ ਵਾਲਾ। ਇੱਥੇ ਮੋਟਰ ਤੋਂ ਆ ਮੋਟਰ ਤੋਂ ਇੱਧਰ ਇੱਧਰ ਨੂੰ ਸਾਰਾ ਬਣਨ ਵਾਲਾ ਰਹਿੰਦਾ ਸੀ ਤੇ ਹੁਣ ਵਿਹਲੇ ਹੀ ਦੋ ਚਾਰ ਦਿਨ ਤੇ ਟਰੈਕਟਰ ਵੀ ਬਣ ਬੁਣ ਕੇ ਆ ਗਏ ਸਾਰੇ। ਤੇ ਹੁਣ ਇਹ ਬਣਾਵਾਂਗੇ ਆਪਾਂ, ਉਹ ਤੁਹਾਨੂੰ ਦਿਖਾਉਣਾ ਜਿਹੜਾ ਉਹ ਖੰਭੇ ਤੱਕ ਇੱਕ ਹੀ ਕਰਾਂਗੇ, ਭਾਵੇਂ ਨੀਵਾਂ ਹੋ ਜੂ ਮਾਸਾ ਖੱਤਾ, ਪਰ ਬਣਾਵਾਂਗੇ ਇੱਕ ਹੀ। ਇਹਦੇ ਵਿੱਚ ਢੀਂਜਣ ਢੂੰਜਣ ਬੀਜ ਦਾਂਗੇ, ਗਾਂਹ ਨੂੰ ਕੁਛ ਬੀਜ ਦਾਂਗੇ। ਹੁਣ ਤੇ ਲੇਟ ਹੋ ਗਿਆ। ਹੁਣ ਇਹਦੀ ਫੋਟੋ ਵੇਖ ਲਓ ਤੇ ਜਿੱਦਣ ਇਹ ਬਣ ਗਿਆ ਤੇ ਉਦਣ ਵੇਖਿਓ ਫੋਟੋ। ਕੰਪਿਊਟਰ ਤੇ ਨਹੀਂ ਇਹਨੂੰ ਸ਼ਾਇਦ ਐਰਕੀ ਵੱਜਣਾ, ਗਾਂਹ ਮਾਰਾਂਗੇ ਐਰਕੀ ਮਾੜਾ ਜਿਹਾ ਰਲਦਾ ਮਿਲਦਾ ਕਰਕੇ ਤੇ ਢੀਂਜਣ ਦਾ ਛੱਟਾ ਦੇ ਦਾਂਗੇ।
ਫਿਰ ਗਾਂਹ ਨੂੰ ਇਹਦੇ 'ਚ ਬੀਜ ਦਿਆ ਕਰਾਂਗੇ ਜੋ ਵੀ ਹੋਇਆ, ਕਿਉਂਕਿ ਮੈਨੂੰ ਸ਼ੱਕ ਆ ਵੀ ਇਹਨੇ ਇੱਕ ਤੇ ਬੰਦਿਆਂ ਬੁੰਦਿਆਂ ਹੁਣ ਡਰਾਈਵਰ ਛੁੱਟੀ ਛੱਟੀ ਤੇ ਗਏ ਆ, ਮੁੜ ਕੇ ਕਣਕ ਦਾ ਸੀਜ਼ਨ ਸ਼ੁਰੂ ਹੋ ਜਾਣਾ, ਉਹਦਾ ਕਰਕੇ ਜੇ ਲੱਗਾ ਟਾਈਮ ਤੇ ਮਾਰਾਂਗੇ ਕੰਪਿਊਟਰ, ਨਹੀਂ ਤੇ ਫਿਰ ਐਦਾਂ ਹੀ ਇਹਨੂੰ ਪੱਧਰ ਕਰਾਂਗੇ। ਤੇ ਅੱਜ ਮੈਨੂੰ ਇੱਕ ਵੀਰ ਦਾ ਫੋਨ ਆਇਆ ਵੀ ਭਾਜੀ ਯਾਰ ਵੀ ਤੁਸੀਂ ਐਡਾ ਟੱਬਰ ਵਾ ਤੇ ਯਾਰ ਕਿੱਦਾਂ ਮੈਨੇਜ ਕਰਦੇ ਆ ਵੀ ਲੜਾਈਆਂ ਲੜੂਈਆਂ ਯਾਰ ਵੀ ਜਿੱਦਾਂ ਕਿਤੇ ਹੋ ਜਾਂਦੀਆਂ ਤੇ ਕਿੱਦਾਂ ਮੈਨੇਜ ਕਰਦੇ ਆ। ਬਾਕੀ ਵੀਰ ਇਹਦੇ ਵਿੱਚ ਕੋਈ ਚਤਰਾਈ ਤੇ ਹੈਗੀ ਨਹੀਂ ਆ, ਪਰਮਾਤਮਾ ਅਕਾਲ ਪੁਰਖ ਨੇ ਜਦੋਂ ਜੋੜਨੇ ਹੋਣ ਨਾ ਪਰਿਵਾਰ ਤੇ ਜੋੜ ਕੇ ਰੱਖਦਾ ਵਾ। ਬਾਕੀ ਮੇਰਾ ਜਿਹੜਾ ਸੋਚਣ ਸ਼ਕਤੀ ਇਹ ਆ ਵੀ ਯਾਰ ਆਪਾਂ ਹਰ ਇੱਕ ਬੰਦਾ ਆਂਦਾ ਵਾ ਵੀ ਆਪਾਂ ਪਰਿਵਾਰ ਨੂੰ ਜੋੜ ਕੇ ਰੱਖੀਏ, ਇਕੱਠ 'ਚ ਰੱਖੀ ਰਹੀਏ। ਤੇ ਕੋਈ ਵੀ ਆ, ਭਾਵੇਂ ਪਰਿਵਾਰ ਆ, ਵੱਡਾ ਪਰਿਵਾਰ ਆ, ਭਾਵੇਂ ਛੋਟਾ ਪਰਿਵਾਰ ਆ, ਭਾਵੇਂ ਪਤੀ ਪਤਨੀ ਆ, ਭਾਵੇਂ ਕੋਈ ਮਾਂ ਪੁੱਤ ਨਾਲ ਵਾ, ਕੋਈ ਵੀ ਆ, ਪਰ ਆਪਾਂ ਇੱਕ ਥਾਂ ਤੇ ਗਲਤੀ ਕਰਦੇ ਆ ਵੀ ਆਪਾਂ ਤਿਆਗ ਨਹੀਂ ਕਰਦੇ। ਅਗਲੇ ਨੂੰ ਆਪਾਂ ਆਨੇ ਆ, ਜਿਹੜਾ ਦੂਸਰਾ ਇਨਸਾਨ ਆ ਆਪਣੇ ਤੋਂ ਆਪੋਜੀਟ ਸਾਈਡ, ਉਹਨੂੰ ਆਨੇ ਆ ਵੀ ਤੂੰ ਤਿਆਗ ਕਰ ਤੇ ਮੈਂ ਨਹੀਂ ਤਿਆਗ ਕਰਨਾ। ਬਸ ਮੇਨ ਗੱਲ ਇੱਥੇ ਹੀ ਆ ਯਾਰ, ਜਿਹਨੂੰ ਪਰਮਾਤਮਾ ਨੇ ਤਿਆਗ ਕਰਨ ਦਾ ਬਲ ਬਖਸ਼ਦਾ ਨਾ, ਜਿੱਦਾਂ ਆਪਾਂ ਹੁਣ ਗੱਲਾਂ ਕਰ ਲੈਂਦੇ ਆ ਵੀ ਯਾਰ ਸਬਰ ਸੰਤੋਖ, ਜਿਹੜਾ ਸਬਰ ਸੰਤੋਖ ਆ ਉਹ ਹੱਟੀਆਂ ਤੇ ਤੇ ਮਿਲਣਾ ਨਹੀਂ, ਉਹ ਬਾਣੀ ਨਾਲ ਪੜ੍ਹਨ ਨਾਲ ਆਉਣਾ ਤੇ ਬਾਕੀ ਪਰਮਾਤਮਾ ਤੇ ਭਰੋਸਾ ਰੱਖਿਆ ਆਉਣਾ। ਇਸ ਕਰਕੇ ਮੈਂ ਗੱਲ ਕਰਦਾ ਹੁੰਦਾ ਵੀ ਜਿਹੜਾ ਆਪਣਾ ਕਿਸੇ ਨੂੰ ਗੱਲ ਕਹਿ ਦੇਣੀ ਵੀ ਯਾਰ ਤੂੰ ਆਹ ਕੰਮ ਨਹੀਂ ਕਰਨਾ ਤੇ ਆਪ ਉਹ ਕੰਮ ਛੱਡਣਾ ਨਹੀਂ। ਹੁਣ ਜਿਸ ਤਰ੍ਹਾਂ ਦੋ ਜੀ ਆ, ਇੱਕ ਗਰਮ ਆ ਇੱਕ ਠੰਡਾ ਹੋ ਜਾਊ ਤੇ ਆਪਣੇ ਆਪ ਰਿਸ਼ਤਾ ਨਿਭੀ ਜਾਵੇ। ਜੇ ਦੋਵੇਂ ਗਰਮ ਹੋਣ ਦੀ ਕੋਸ਼ਿਸ਼ ਕਰਾਂਗੇ ਤੇ ਫਿਰ ਉਹ ਰਿਸ਼ਤੇ ਦੇ ਵਿੱਚ ਵੱਧ ਹੀ ਤਰੇੜ ਪਊਗੀ, ਘੱਟ ਨਹੀਂ ਪਊਗੀ। ਇਸ ਕਰਕੇ ਜੇ ਇੱਕ ਬੋਲਦਾ ਵਾ ਤਾਂ ਦੂਜਾ ਬੰਦਾ ਚੁੱਪ ਕਰ ਜਾਓ। ਇੱਦਾਂ ਹੀ ਆਪਾਂ ਪਰਿਵਾਰ ਦੇ ਵਿੱਚ ਵਾ, ਜੇ ਹੁਣ ਕੋਈ ਆਪਾਂ ਨੂੰ ਮਾੜੀ ਚੰਗੀ ਆਂਦਾ ਵਾ ਤੇ ਆਪਾਂ ਚੁੱਪ ਕਰ ਜਾਈਏ ਤੇ ਆਪੇ ਜਦੋਂ ਇੱਕ ਵਾਰੀ ਚੁੱਪ ਕਰ ਜਾਂਗੇ ਤੇ ਦੂਜੀ ਵਾਰ ਜਦੋਂ ਅਗਲਾ ਬੋਲੂਗਾ ਉਹਨੂੰ ਪਤਾ ਲੱਗ ਜੂ ਯਾਰ ਵੀ ਮੈਂ ਹਰ ਵਾਰ ਇਹਨੂੰ ਬੋਲ ਦਿੰਦਾ ਵਾਂ ਤੇ ਮੈਂ ਹੁਣ ਗਲਤ ਵਾਂ ਤੇ ਮੈਨੂੰ ਬੋਲਣਾ ਨਹੀਂ ਚਾਹੀਦਾ, ਆਪਣੇ ਆਪ ਉਹਨੂੰ ਸ਼ਰਮ ਆਊਗੀ। ਜਦੋਂ ਆਪਾਂ ਉਹਨੂੰ ਦੱਸਣ ਦੀ ਕੋਸ਼ਿਸ਼ ਕਰਦੇ, ਗਾੜੀਆਂ ਆਪਾਂ ਸਿਰ ਉਡਾਉਂਦੇ ਹਾਂ ਤੇ ਫਿਰ ਯਾਰ ਅਗਲੇ ਜਿਹਨੂੰ ਅੱਗੇ ਜਿਹੜਾ ਅੱਗੇ ਨਹੀਂ ਆਪਦੇ ਗੁੱਸੇ 'ਤੇ ਕਾਬੂ ਕਰ ਸਕਦਾ ਹੁੰਦਾ ਤੇ ਉਹ ਜਦੋਂ ਉਹਨੂੰ ਹੋਰ ਗੁੱਸਾ ਆਉਂਦਾ ਤੇ ਫਿਰ ਉਹ ਜ਼ਿਆਦਾ ਤਕਰਾਰ ਵੱਧ ਜਾਂਦਾ। ਇਸ ਕਰਕੇ ਮੇਰੇ ਵੀਰ ਸਭ ਤੋਂ ਵੱਡੀ ਗੱਲ ਤੇ ਆ, ਬਾਕੀ ਤੇ ਪਰਮਾਤਮਾ ਨੇ ਜੋ ਕਰਨਾ ਸਭ ਕੁਛ ਉਹਨੇ ਕਰਨਾ ਜੋ ਲਿਖਿਆ। ਬਾਕੀ ਥੋੜ੍ਹਾ ਜਿਹਾ ਪਰਮਾਤਮਾ ਤੋਂ ਇਹ ਮੰਗਿਆ ਕਰੋ, ਪੈਸਾ ਜ਼ਮੀਨ ਜਾਇਦਾਦ ਦੇ ਨਾਲ ਸੁੱਖ ਨਹੀਂ ਮਿਲਦਾ। ਤੁਹਾਨੂੰ ਮੈਂ ਅੱਗੇ ਵੀ ਵੀਡੀਓ ਦੇ ਵਿੱਚ ਆਹੁੰਦਾ ਹੁੰਦਾ, ਜਿੰਨਾ ਪ੍ਰੇਮ ਥਪਾਕ ਅਤੇ ਆਪਾਂ ਨੂੰ ਵਿਸ਼ਵਾਸ ਆਪਣੇ ਆਪ 'ਤੇ ਅਤੇ ਸਹਿਣਸ਼ੀਲਤਾ, ਇਹ ਜਿਹੜੇ ਗੁਣ ਆ ਨਾ, ਇਹ ਜੇ ਰੱਬ ਨੇ ਆਪਾਂ ਨੂੰ ਬਖਸ਼ਤੇ ਨਾ, ਆਪਣੇ ਤੋਂ ਸਮਝ ਲਓ ਕੁਛ ਨਹੀਂ ਲੁਕੋਇਆ। ਤੰਦਰੁਸਤੀ ਮੰਗਿਆ ਕਰੋ, ਸਹਿਣਸ਼ੀਲਤਾ, ਜਿਹਨੇ ਸਹਿਣਸ਼ੀਲਤਾ ਸਿੱਖ ਲਈ, ਜੇ ਕਿਸੇ ਨੇ ਗੱਲ ਕਰ ਵੀ ਦਿੱਤੀ ਤੇ ਕੋਈ ਨਹੀਂ ਕਹਿ ਦੇਣਾ ਵੀ ਚੱਲ ਕੋਈ ਗੱਲ ਨਹੀਂ ਯਾਰ, ਵੱਡਾ ਵਾ ਜਾਂ ਨਿੱਕਾ ਵਾ, ਕੋਈ ਨਹੀਂ ਇਹਨੂੰ ਸਮਝਣੀ ਆ ਤੇ ਆਪੇ ਸਮਝ ਲੱਗ ਜੂ। ਬਸ ਇੰਨੀ ਗੱਲ ਆਪਾਂ ਕਹਿ ਦਈਏ ਤੇ ਜਿਹੜੀ ਲੜਾਈ ਆ ਉਹ ਟਲ ਜਾਂਦੀ ਆ। ਤੇ ਜੇ ਦੋਵੇਂ ਜਣੇ ਗੁੱਸਾ ਕਰੀ ਜਾਈਏ ਇੱਕ ਦੂਜੇ ਨਾਲ, ਫਿਰ ਉਹ ਲੜਾਈ ਵੱਧਦੀ ਆ। ਜਿਸ ਤਰ੍ਹਾਂ ਇੱਕ ਬੰਦੇ ਨੇ ਨਹੀਂ ਆਖਿਆ, ਉਹ ਆਪਾਂ ਵੀਡੀਓ ਵੇਖਦੇ ਆਂਦਾ ਵੀ ਲੜਾਈ ਜਿਹੜੀ ਰਾਤ ਨੂੰ ਪੈ ਗਈ ਕਿਸੇ ਵੀ ਰਿਸ਼ਤੇ ਦੇ ਵਿੱਚ, ਉਹਨੂੰ ਜਲਦੀ ਤੋਂ ਜਲਦੀ ਸਾਊਟ ਆਊਟ ਕਰੋ, ਉਹਨੂੰ ਖਤਮ ਕਰੋ। ਜੇ ਉਹਨੂੰ ਲੰਮਾ ਖਿੱਚੋਗੇ ਨਾ ਤੁਸੀਂ ਆਪਣੀ ਲੜਾਈ ਨੂੰ, ਉਹ ਵੱਧਣੀ ਆ, ਘਟਣੀ ਨਹੀਂ ਆ। ਇਸ ਕਰਕੇ ਬਾਕੀ ਤੇ ਯਾਰ ਅਸੀਂ ਵੀ ਅਜੇ ਸਿੱਖਦੇ ਹੀ ਫਿਰਦੇ ਹਾਂ, ਸਾ ਅਸੀਂ ਵੀ ਆਪਦੇ ਜੀਵਨ ਦੇ ਵਿੱਚ ਬਹੁਤ ਕੁਝ ਸਿੱਖਣ ਡਏ ਹਾਂ। ਬਾਕੀ ਇੰਨੀ ਕੁ ਚਲੋ ਸਿੱਖੀ ਆ ਛੋਟੇ ਹੁੰਦਿਆਂ ਤੋਂ ਵੀ ਵੱਡਿਆਂ ਦੇ ਗਾੜੀ ਬੋਲਣਾ ਨਹੀਂ ਆ, ਵੱਡਾ ਆਖ ਵੀ ਦੇਵੇ ਤੇ ਕੋਈ ਗੱਲ ਨਹੀਂ ਯਾਰ, ਵੀ ਇਹੋ ਜਿਹੀਆਂ ਗੱਲਾਂ ਨਿੱਕੇ ਹੁੰਦਿਆਂ ਤੋਂ ਸਿੱਖੀਆਂ ਵਾ ਤੇ ਸਾਡੇ ਮਨ ਦੇ ਵਿੱਚ ਵੀ ਆ। ਜੇ ਕੋਈ ਵੱਡਾ ਭਰਾ ਆਖ ਵੀ ਦੇਵੇ ਤੇ ਆਖ ਦਈਦਾ ਚੱਲ ਯਾਰ ਕੋਈ ਗੱਲ ਨਹੀਂ, ਤੇ ਜੇ ਕਿਤੇ ਅਸੀਂ ਆਖ ਦਈਏ ਤੇ ਅਗਲਾ ਵੀ ਸਮਝ ਲੈਂਦਾ ਵੀ ਚੱਲ ਯਾਰ ਇੱਥੇ ਮੈਂ ਗਲਤ ਹਾਂ, ਤੇ ਆਪਣੇ ਆਪ ਸਾਰਾ ਕੁਛ ਜਿਹੜਾ ਨਿਭ ਜਾਂਦਾ। ਰਿਸ਼ਤਾ ਕੋਈ ਵੀ ਆ, ਭਾਵੇਂ ਪਤੀ ਪਤਨੀ ਦਾ ਵਾ, ਭਾਵੇਂ ਕਿਸੇ ਦਾ ਵੀ ਆ, ਆਪਾਂ ਇੱਕ ਦੂਜੇ ਦੀ ਗੱਲ ਸੁਣੋ, ਜੇ ਅਗਲਾ ਸਮਝਦਾ ਸਮਝਾ ਲਓ, ਜੇ ਨਹੀਂ ਸਮਝਦਾ ਤੇ ਆਪ ਸਮਝ ਜਾਓ। ਇਸ ਕਰਕੇ ਯਾਰ ਜੇ ਆਪਾਂ ਗਰਮ ਬੋਲਾਂਗੇ, ਵੱਧ ਘੱਟ ਬੋਲਾਂਗੇ, ਉਹ ਜ਼ਿਆਦੀ ਜ਼ਿਆਦੀ ਰਿਸ਼ਤੇ 'ਚ ਤਰੇੜ ਪੈਣੀ ਹੈ ਕਿਸੇ 'ਚ ਵੀ। ਇਸ ਕਰਕੇ ਮੈਂ ਤਾਂ ਇਹੋ ਆਹੁੰਦਾ ਵੀ ਚੁੱਪ ਜਿਹੜੀ ਆਂਦੇ ਨੇ, ਇੱਕ ਚੁੱਪ ਤੇ ਸੌ ਸੁੱਖ, ਉਹ ਗੱਲਾਂ ਜਿਹੜੀਆਂ ਐਵੇਂ ਥੋੜ੍ਹਾ ਕਿਸੇ ਨੇ ਆਖਤੀਆਂ। ਜੇ ਬੰਦਾ ਇੱਕ ਗੁੱਸੇ 'ਚ ਇੱਕ ਜਣਾ ਚੁੱਪ ਕਰ ਜੇ ਤੇ ਆਪਣੇ ਆਪ ਜਿਹੜੀ ਆ ਉਹ ਸਮਾਂ ਟਲ ਜਾਂਦਾ ਤੇ ਲੜਾਈ ਜਿਹੜੀ ਆ ਖਤਮ ਹੋ ਜਾਂਦੀ। ਬਾਕੀ ਯਾਰ ਸਭ ਤੋਂ ਵੱਡਾ ਤੇ ਸਭ ਤੋਂ ਵਧੀਆ ਦਾਤ ਇਹੋ ਆ ਵੀ ਪਰਮਾਤਮਾ ਦਾ ਨਾਮ ਜਪਿਆ ਕਰੋ, ਉਹਨੂੰ ਚੇਤੇ ਰੱਖਿਆ ਕਰੋ, ਸਿਮਰਨ ਕਰਦੇ ਰਿਹਾ ਕਰੋ। ਯਾਰ ਹੋਰ ਕੋਈ ਗੱਲ ਨਾ ਚੇਤੇ ਰੱਖੋ, ਇੱਕ ਗੱਲ ਚੇਤੇ ਰੱਖੋ ਤੁਸੀਂ ਵੀ ਜਦੋਂ ਬਚਪਨ ਦੇ ਵਿੱਚ ਆਪਾਂ ਛੋਟੇ ਬੱਚੇ ਨੂੰ, ਛੋਟਾ ਬੱਚਾ ਜਿਹੜਾ ਨਾ ਉਹ ਪਰਮਾਤਮਾ ਦੇ ਸਿਰ 'ਤੇ ਹੁੰਦਾ ਵਾ। ਮੈਂ ਤਾਂ ਇੱਕੋ ਗੱਲ ਚੇਤੇ ਰੱਖਦਾ ਨਾ ਵੀ ਜਿਹੜਾ ਛੋਟਾ ਬੱਚਾ ਵਾ ਉਹ ਪਰਮਾਤਮਾ ਦੇ ਉੱਤੇ ਆ, ਪਰਮਾਤਮਾ ਨੂੰ ਪਤਾ ਵੀ ਇਹਨੂੰ ਮੈਂ ਸਾਂਭਣਾ। ਉਹ ਡਿੱਗਣ ਲੱਗੂਗਾ ਆਪਾਂ ਭੱਜ ਕੇ ਜਾਵਾਂਗੇ, ਤੇ ਜਦੋਂ ਥੋੜ੍ਹਾ ਵੱਡਾ ਹੋ ਜਾਂਦਾ, ਉਹ ਚਲਾਕੀਆਂ ਕਰਨ ਲੱਗ ਪੈਂਦਾ, ਫਿਰ ਪਰਮਾਤਮਾ ਵੀ ਬਾਂਹ ਛੱਡ ਦਿੰਦਾ। ਤੇ ਜੇ ਆਪਾਂ ਪਾਠ ਸਿਮਰਨ ਕਰਕੇ ਉਹ 'ਤੇ ਵਿਸ਼ਵਾਸ ਰੱਖਾਂਗੇ ਹੈ ਨਾ, ਉਹਦਾ ਨਾਮ ਜਪਾਂਗੇ ਤੇ ਉਹਦੀਆਂ ਗੱਲਾਂ ਨੂੰ ਮੰਨਾਂਗੇ, ਤੇ ਆਪਣੇ ਆਪ ਹੀ ਯਾਰ ਉਹ ਤੁਹਾਡੇ ਨਾਲ ਗਲਤ ਨਹੀਂ ਹੋਣ ਦਊਗਾ, ਕਿਤੇ ਨਾ ਕਿਤੇ ਤੁਹਾਨੂੰ ਢੋਈ ਲਾਊਗਾ।
ਮਹਾਰਾਜ ਚਲੋ ਸਾਰਿਆਂ ਦੇ ਪਰਦੇ ਕੱਜ ਕੇ ਰੱਖੇ, ਤੇ ਜੇ ਆਪਾਂ ਕੱਜਾਂਗੇ ਕਿਸੇ ਦੇ ਤੇ ਆਪਣੇ ਵੀ ਕੱਜੂਗਾ, ਤੇ ਜੇ ਆਪਾਂ ਚੌੜ ਚੌੜ 'ਚ ਲੋਕਾਂ ਦੇ ਡਾਵਾਂਗੇ ਤੇ ਫਿਰ ਆਪਣੇ ਵੀ ਉੱਡਣਗੇ। ਇਸ ਕਰਕੇ ਮੇਰੇ ਵੀਰ ਹਰ ਇੱਕ ਗੱਲ ਦਾ ਕੋਈ ਨਾ ਕੋਈ ਮਤਲਬ ਹੁੰਦਾ ਵਾ। ਆਪਾਂ ਤਾਂ ਯਾਰ ਇੰਨੀ ਕੁ ਸੋਚ ਰੱਖਦੇ ਹੁੰਦੇ ਆ ਵੀ ਜਿਹੜੀ ਗੱਲ ਸਹੀ ਲੱਗੇ ਅਗਲੇ ਨੂੰ ਕਰੋ, ਜੇ ਆਪਾਂ ਨੂੰ ਗਲਤ ਲੱਗਦੀ ਤਾਂ ਉਹਨੂੰ ਨਾ ਦੇੜੋ। ਕੋਈ ਮਸਲਾ ਵਾ, ਜਿਸ ਤਰ੍ਹਾਂ ਚਾਰ ਭਰਾ ਬੈਠੇ ਆ, ਜਿੱਦ ਜਦਈਆ ਜਿਹੜਾ ਵੀ ਮੈਨੂੰ ਜ਼ਿਆਦਾ ਪਤਾ ਤੈਨੂੰ ਜ਼ਿਆਦਾ ਪਤਾ, ਉੱਥੇ ਵੀ ਕਈ ਵਾਰ ਬਹਿਸ ਬਸਈਆ ਹੋ ਜਾਂਦਾ, ਲੜਾਈ ਹੋ ਜਾਂਦੀ। ਆਪਾਂ ਹਰ ਇੱਕ ਬੰਦਾ ਆਪਦਾ ਭਾਲਦੇ ਆ ਸਟੈਂਡ ਵੀ ਮੇਰਾ ਸਟੈਂਡ, ਚਲੋ ਸਟੈਂਡ ਵੀ ਹੁੰਦੇ ਆ ਪਰ ਉਹ ਅਣਖਾਂ 'ਤੇ ਰੱਖੋ, ਕਿਸੇ ਹੋਰ ਚੰਗੀ ਚੀਜ਼ 'ਤੇ ਰੱਖੋ। ਜ਼ਰੂਰੀ ਆਪਾਂ ਆਪਦੇ ਰਿਸ਼ਤਿਆਂ ਦੇ ਵਿੱਚ ਸਟੈਂਡ ਰੱਖਣਾ? ਬਾਕੀ ਯਾਰ ਆਪੋ ਆਪਣੀ ਸੋਚ ਆ, ਆਪਣੀ ਤੇ ਯਾਰ ਇਹੋ ਜਿਹੀ ਸੋਚ ਆ ਬਸ ਵੀ ਕੋਈ ਗੱਲ ਨਹੀਂ, ਦੁਨੀਆਂਦਾਰੀ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ, ਦੁਨੀਆਂਦਾਰੀ ਨੂੰ ਕੁਛ ਨਹੀਂ ਕਰ ਸਕਦੇ। ਸਿਰਫ ਪਰਮਾਤਮਾ ਦਾ ਨਾਮ ਸਿਮਰਨ ਤੇ ਉਹਨੂੰ ਯਾਦ ਰੱਖਿਆ ਕਰੋ, ਸਭ ਕੁਛ ਹੀ ਉਹਦੇ ਵਿੱਚ ਆ। ਇਹ ਗੱਲਾਂ ਜਿਹੜੀਆਂ ਨਾ ਬੜੀਆਂ ਨਿੱਕੇ ਹੁੰਦਿਆਂ ਤੋਂ ਵੱਡਿਆਂ ਤੋਂ ਸਿੱਖਦੇ ਆਏ, ਡੈਡੀ ਹੋਣਾ ਤੋਂ, ਤਾਏ ਹੋਣਾ ਤੋਂ ਸਿੱਖਦੇ ਆਏ ਸਾਰਾ ਕੁਛ, ਤੇ ਉਹ ਅਗਾਂਹ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੀਆਂ। ਕਈ ਵੀਰਾਂ ਨੂੰ ਚੰਗੀਆਂ ਲੱਗਦੀਆਂ ਤੇ ਉਹ ਪੁੱਛਦੇ ਰਹਿੰਦੇ। ਬਾਕੀ ਯਾਰ ਚਤਰਾਈ ਕਿਸੇ ਦੀ ਨਹੀਂ ਚੱਲਦੀ, ਜਿਹਨੂੰ ਪਰਮਾਤਮਾ ਨੇ ਵਡਵਾ ਵਡਾਈ ਵਡਿਆਈ ਬਖਸ਼ਣੀ ਆ ਉਹਨੂੰ ਬਖਸ਼ ਦੇਣੀ ਆ। ਇਸ ਕਰਕੇ ਉਹ 'ਤੇ ਭਰੋਸਾ ਰੱਖਿਆ ਕਰੋ ਤੇ ਕੰਮ ਕਰਿਆ ਕਰੋ, ਆਪਦੀ ਕਿਰਤ ਦੇ ਨਾਲ ਜੁੜ ਕੇ ਰਹੋ। ਜਿੰਨਾ ਤੁਸੀਂ ਆਪਦੇ ਆਪ ਨੂੰ ਬਿਜੀ ਰੱਖੋਗੇ ਓਨਾ ਹੀ ਜਿਹੜਾ ਵਾ ਵਧੀਆ ਰਹੋਗੇ। ਹੁਣ ਕਈ ਵੀਰ ਇੱਥੇ ਕਰੀ ਜਾਂਦੇ ਆ, ਤੁਸੀਂ ਆਪੇ ਸਿਆਣੇ ਆ, ਚਲੋ ਹੁਣ ਮੈਨੂੰ ਨਹੀਂ ਇਸ ਗੱਲ ਦਾ ਪਤਾ ਵੀ ਸੰਤ ਸੀਚੇਵਾਲ ਨੇ ਉਹ ਵਹੀਂ ਸਾਫ਼ ਕਰਤੀ ਆ, ਕਈ ਉੱਤੇ ਆਰੋਪ ਲਾਈ ਜਾਂਦੇ ਆ, ਕੋਈ ਕੁਛ ਆ। ਯਾਰ ਕੁਛ ਨਾ ਕੁਛ ਤਾਂ ਸਹੀ ਕਰਦੀ ਆ ਦੁਨੀਆ ਤੇ ਫੇਰ ਹੀ ਮਗਰ ਜਾਂਦੀ ਆ। ਜੇ ਆਪਣੇ ਨੂੰ ਦੋ ਪਰਸੈਂਟ ਤਿੰਨ ਪਰਸੈਂਟ ਬੰਦਾ ਸਹੀ ਆ ਤੇ ਫੇਰ ਹੀ ਪਰਮਾਤਮਾ ਉਹਦਾ ਜੱਸ ਗਵਾਉਂਦਾ ਵਾ। ਇਸ ਕਰਕੇ ਛੇਤੀ ਕੀਤਿਆਂ ਕਿਸੇ ਤੇ ਕਿੰਤੂ ਪਰੰਤੂ ਨਾ ਕਰੋ, ਸਭ ਤੋਂ ਪਹਿਲਾਂ ਆਪਦੇ ਥੱਲੇ ਵੇਖੋ ਜੇ ਆਪਾਂ ਕੀ ਕਰਨ ਡਏ ਦੁਨੀਆ ਨੂੰ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਮਿੰਟ ਮਿੰਟ ਦੀਆਂ ਖਬਰਾਂ ਆਉਣ ਡਈਆਂ, ਹਰ ਇੱਕ ਬੰਦਾ ਜੋ ਮਰਜ਼ੀ ਦੱਸਦਾ। ਚੰਗੀਆਂ ਗੱਲਾਂ ਵੇਖੋ, ਮਾੜੀਆਂ ਗੱਲਾਂ ਨੂੰ ਗਾਂਹ ਕਰ ਦਿਓ, ਕਿਉਂਕਿ ਨੈੱਟ 'ਤੇ ਹਰ ਇੱਕ ਤਰ੍ਹਾਂ ਦੀ ਚੀਜ਼ ਆਉਂਦੀ, ਚੰਗੀਆਂ ਗੱਲਾਂ ਵੀ ਆਉਂਦੀਆਂ, ਮਾੜੀਆਂ ਗੱਲਾਂ ਵੀ ਆਉਂਦੀਆਂ। ਮਾੜੀਆਂ ਗੱਲਾਂ ਤੋਂ ਦੂਰ ਰਵੋ, ਕਿਉਂਕਿ ਜਿਹੜੀ ਮਾੜੀ ਸੋਚ ਆ ਉਹ ਮੁੜ ਕੇ ਆਪਾਂ ਨੂੰ ਖਰਾਬ ਕਰ ਦਿੰਦੀ ਕਿਤੇ ਨਾ ਕਿਤੇ। ਇਸ ਕਰਕੇ ਚੰਗੀਆਂ ਚੀਜ਼ਾਂ ਚੰਗੇ ਇਨਸਾਨਾਂ ਨਾਲ ਬਹੋ। ਉਹ ਜਿੱਦਾਂ ਕਹਿੰਦੇ ਹੁੰਦੇ ਮਾੜੀ ਮੱਝ, ਇੱਕ ਮੱਝ ਲਿਬੜੀ ਹੋਵੇ ਤੇ ਦੂਜੀ ਨੂੰ ਵੀ ਲਬੇੜ ਦਿੰਦੀ ਆ। ਉਹ ਜਿਹੜੀਆਂ ਸਿਆਣਿਆਂ ਬੰਦਿਆਂ ਨੇ ਗੱਲਾਂ ਕਹੀਆਂ ਸੀ ਨਾ, ਉਹ ਗੱਲਾਂ ਦਾ ਕੋਈ ਨਾ ਕੋਈ ਮਤਲਬ ਹੈਗਾ ਸੀ। ਤੇ ਆਪਾਂ ਹੁਣ ਸਿਆਣਿਆਂ ਕੋਲ ਬਹਿਣੋਂ ਹੀ ਹਟ ਗਏ, ਵੱਡਿਆਂ ਦੀਆਂ ਗੱਲਾਂ ਸੁਣਨੋਂ ਹੀ ਹਟ ਗਏ, ਤੇ ਆਪਾਂ ਨੂੰ ਕਿੱਥੋਂ ਹੁਣ ਆਪਾਂ ਮੋਬਾਇਲ ਨੂੰ ਆਪਦਾ ਸਿਆਣਾ ਬਣਾ ਲਿਆ ਤੇ ਸਿਆਣਿਆਂ ਦੀਆਂ ਗੱਲਾਂ ਹੀ ਸੁਣਨੋਂ ਹਟ ਗਏ, ਤੇ ਫਿਰ ਕਿੱਥੋਂ ਆਪਾਂ ਯਾਰ ਇਸ ਕਰਕੇ ਜਿਹਦੇ ਕੋਲ ਆਪਦੇ ਮਾਂ ਪਿਓ ਹੈਗੇ, ਉਹਦੇ ਕੋਲ ਪੰਜ ਮਿੰਟ ਦੋ ਮਿੰਟ ਵਿਆਹ ਕਰੋ, ਉਹਨਾਂ ਨੂੰ ਵੀ ਚੰਗਾ ਲੱਗਦਾ ਵੀ ਸਾਡੇ ਕੋਲ ਬੈਠੇ ਆਣ ਕੇ। ਬਾਕੀ ਟਾਈਮ ਤੇ ਕਿਸੇ ਤੋਂ ਨਹੀਂ ਹੈਗਾ, ਜਿੱਦਾਂ ਵੀ ਹੋਇਆ ਥੱਕੇ ਟੁੱਟੇ ਜਾਈਦਾ। ਅਤੇ ਕਿਸੇ ਦਿਨ ਜਿੱਦਣ ਮੈਂ ਇੱਕ ਗੱਲ ਵੇਖੀ, ਜਿੱਦਣ ਹੁਣ ਚਲੋ ਕੰਮ ਦੇ ਵਿੱਚ ਵਿਅਸਤ ਹੋਈਦਾ ਅਤੇ ਭੱਜੇ ਜਾਈਦਾ, ਜਾ ਕੇ ਸੌਂ ਜਾਈਦਾ, ਅਤੇ ਜਿੱਦਣ ਕਿਤੇ ਪਹਿਲਾਂ ਚੱਲ ਜਾਈਏ ਅਤੇ ਉਹਨਾਂ ਦੇ ਕਮਰੇ 'ਚ ਬਹਿ ਕੇ ਦੋ ਚਾਰ ਗੱਲਾਂ ਕਰ ਲਈਏ ਤਾਂ ਉਹਨਾਂ ਦਾ ਮਾਇੰਡ ਹੋਰ ਹੋ ਜਾਂਦਾ। ਇਸ ਕਰਕੇ ਯਾਰ ਇਕੱਲਾਪਨ ਜਿਹੜਾ ਜਦੋਂ ਬੰਦਾ ਵੱਡੀ ਉਮਰ 'ਚ ਹੋ ਜਾਂਦਾ ਨਾ, ਉਹਨੂੰ ਇਕੱਲਾਪਨ ਜ਼ਿਆਦਾ ਸਤਾਉਂਦਾ। ਇਸ ਕਰਕੇ ਕੁਛ ਨਾ ਕੁਛ ਹੱਦ ਤੱਕ ਟਾਈਮ ਦਿਆ ਕਰੋ, ਕਿਤੇ ਨਾ ਕਿਤੇ। ਚਲੋ ਮਹੀਨੇ ਦੇ ਵਿੱਚ ਇੱਕ ਅੱਧੀ ਵਾਰੀ ਦੇ ਦਿਓ, ਉਨੇ ਨਾਲ ਹੀ ਅਗਲੇ ਦਾ ਹੌਸਲਾ ਵੱਧ ਜਾਂਦਾ। ਕਰਕੇ ਪਰਮਾਤਮਾ ਸਾਰੇ ਵੀਰਾਂ 'ਤੇ ਕਿਰਪਾ ਰੱਖੇ ਅਤੇ ਵਧੀਆ ਸੋਚ ਬਖਸ਼ੇ, ਮਿਹਨਤ ਕਰਨ ਦਾ ਬਲ ਬਖਸ਼ੇ। ਮਿਹਨਤ ਵੀ ਪਰਮਾਤਮਾ ਨੇ ਕਰਾਉਣੀ ਆ, ਸਿਰਫ ਆਪਾਂ ਨੂੰ ਵਧੀਆ ਬੰਦਿਆਂ ਨਾਲ ਮਿਲਾਵੇ ਅਤੇ ਵਧੀਆ ਸੋਚ ਦਾ ਮਾਲਕ ਬਣਾਵੇ, ਅਤੇ ਆਪੇ ਸਭ ਤੋਂ ਵੱਡੀ ਪਰਮਾਤਮਾ ਦੇ ਲੜ ਲੱਗ ਕੇ ਰਵੋ। ਬਾਕੀ ਦੁਨੀਆ ਜਿਹੜੀ ਆ, ਨਾ ਤੇ ਕੋਈ ਕਿਸੇ ਦਾ ਮਾੜਾ ਕਰ ਸਕਦਾ, ਕਰੇ ਲੱਖ ਕਰੇ, ਪਰ ਜੇ ਤੁਹਾਨੂੰ ਪਰਮਾਤਮਾ 'ਤੇ ਭਰੋਸਾ ਹੋਊ ਨਾ, ਜਿੰਨਾ ਮਰਜ਼ੀ ਕੋਈ ਮਾੜਾ ਕਰ ਲੇ, ਉਹਦਾ ਅਖੀਰੀ ਮਾੜਾ ਹੋ ਜਾਣਾ ਅਤੇ ਤੁਹਾਡਾ ਸੌ ਗੁਣਾ ਚੰਗਾ ਹੋ ਜਾਣਾ। ਕਰੇ ਕਦੀ ਮਾੜਾ ਨਾ ਸੋਚੋ। ਕਰਮ ਪਰਸੋਂ ਆਪਾਂ ਖੱਤਾ ਦਿਖਾਇਆ ਸੀ, ਇਹ ਸਗੋਂ ਸਾਰਿਆਂ ਨੂੰ ਵਧੀਆ ਬਣ ਗਿਆ ਤੇ ਮਿੱਟੀ ਬਹੁਤ ਪੈ ਗਈ। ਹੁਣ ਮੱਕੀ ਥੋੜ੍ਹੀ ਲੇਟ ਹੋ ਗਈ, ਨਹੀਂ ਤੇ ਬੀਜ ਹੀ ਦੇਣੀ ਲੇਟ ਨੂੰ। ਚਲੋ ਝੋਨਾ ਲਾ ਦਾਂਗੇ ਹੁਣ ਵੀ ਹੋਰ। ਉਹ ਤੋੜ ਨਾ ਦਿਓ ਖੰਭਾ ਓਏ, ਓ ਗੁਰੂਆ ਭਲਕੇ ਗੱਡ ਦੇਣੇ ਈ, ਇਹ ਕਿੱਥੇ ਈ? ਇਹਦੇ ਵਿੱਚ ਇਦਾਂ ਹੀ ਕਰਦੇ, ਟੀਂਜਨ ਬੀਜ ਕੇ ਮੁੜ ਕੇ ਵਿੱਚੇ ਵਾਹ ਦਾਂਗੇ। ਵਧੀਆ ਪਲਾਟ ਬਣ ਗਿਆ। ਇਸ ਟਰਾਲੀ ਬਾਰੇ ਮੈਸੇਜ ਆਏ ਆ ਵੀ ਕਿੱਦਾਂ ਬਣਦੀ ਏ, ਉਹ ਤੁਹਾਨੂੰ ਅੱਜ ਦੱਸਦੇ ਆ। ਪਹਿਲਾਂ ਥੱਲੇ ਪੋਜੀਸ਼ਨ ਜਿੱਦਾਂ ਵੀ ਟਰਾਲੀ ਨੂੰ ਰੱਖ ਲੈਣਾ ਆਪਾਂ, ਜਿੰਨੀ ਤੁਹਾਨੂੰ ਲੋੜ ਆ, ਛੋਟੀ ਵੀ ਬਣਾ ਸਕਦੇ, ਵੱਡੀ ਵੀ ਬਣਾ ਸਕਦੇ ਆ, ਅਤੇ ਉਚਾਈ ਵੀ ਆਪਦੇ ਹਿਸਾਬ ਨਾਲ। ਇਹਦਾ ਕੋਈ ਬਾਹਲਾ ਤਕੜਾ ਫੰਡਾ ਨਹੀਂ, ਟਰਾਲੀ ਨੂੰ ਰੱਖ ਕੇ ਥੱਲੇ ਸਿੰਗਲ ਟਾਇਰੀ ਟਰਾਲੀ ਅਤੇ ਇੱਥੇ ਆਪਾਂ ਸ਼ਾਫਟ ਕੱਢ ਲੈਣੀ, ਇਹਨੂੰ ਟਰੈਕਟਰ ਦੇ ਵਿੱਚ ਪਾ ਲੈਣਾ ਅਤੇ ਇੱਥੋਂ ਪੌੜੀਆਂ ਚਾੜ੍ਹਤੀਆਂ ਵਿੱਚ, ਤੁਹਾਨੂੰ ਵਿੱਚ ਵੀ ਦਿਖਾਉਂਦੇ ਆਹ। ਬਾਰੀ ਰੱਖੀ ਆ, ਜੇ ਬਾਈ ਚਾਂਸ ਵਿਚਲਾ ਵਲ ਵੁਲ ਟੁੱਟ ਜੇ ਤੇ ਬਾਰੀ ਖੋਲ੍ਹ ਕੇ ਇਹਨੂੰ ਸਾਫ਼ ਕੀਤਾ ਜਾਵੇ।
ਅਸੀਂ ਵੈਸੇ ਲਾਇਆ ਵਾ ਇਹਨੂੰ ਵਰਮਾ, ਜਿਹੜਾ ਆਪਾਂ ਔਗਰ ਲਾਇਆ ਵਾ, ਤੇ ਉੱਤੋਂ ਵੀ ਖੁੱਲਦਾ ਕੀਤਾ ਵੀ ਜ਼ਿਆਦਾ ਉੱਚਾ ਹੋ ਜਾਂਦਾ ਇਹ। ਜੇ ਕਿਸੇ ਵੀਰ ਤੋਂ ਚਲੋ ਵਧੀਆ ਮਿਸਤਰੀ ਕਈ ਵਾਰ ਹੁੰਦੇ, ਸਾਡੇ ਕੋਈ ਛੇਤੀ 'ਚ ਬਣਾਈ ਸੀ। ਇਹ 'ਤੇ ਐਲੀਵੇਟਰ ਲੱਗ ਜਾਣ ਉਹ ਵੀ ਵਧੀਆ, ਤੇ ਜਾਂ ਵਰਮਾ ਜੇ ਲੱਗਣਾ ਤੇ ਹੋਰ ਹਿਸਾਬ ਨਾਲ ਥੋੜ੍ਹਾ ਜਿਹਾ ਆਹ ਬੈਂਡ ਹੋਰ ਘਟਾ ਲਿਓ, ਉਹਦੇ ਨਾਲ ਕੀ ਟੋਟਾ ਟਾਟਾ ਝੋਨੇ ਦਾ ਨਹੀਂ ਹੁੰਦਾ। ਅੱਗੇ ਨੂੰ ਅਸੀਂ ਪਾ ਤਾ ਫਰਕ ਵੈਸੇ, ਹੁਣ ਅੱਗੇ ਨੂੰ ਟੋਟਾ ਘੱਟ ਵਾ, ਪਰ ਫਿਰ ਵੀ ਹੋਰ ਫਰਕ ਪੈ ਜੂ। ਜੇ ਐਲੀਵੇਟਰ ਲੱਗ ਜੇ ਤਾਂ ਉਹਦੇ ਨਾਲ ਦੀ ਮੌਜ ਨਹੀਂ ਹੈਗੀ। ਇਹਦੇ ਵਿੱਚ ਪੁੱਠੇ ਚੱਕਰਾਂ ਵਾਲੇ ਵਲ ਲੱਗਣੇ ਆ, ਉਹ ਸਪੈਸ਼ਲ ਤੁਹਾਨੂੰ ਵਲ ਬਣਾਉਣੇ ਪੈਣਗੇ, ਕਿਉਂਕਿ ਆਖ ਦਿੰਦੇ ਆਪਾਂ। ਆਹ ਵੇਖੋ ਵਿੱਚ ਸਿਸਟਮ, ਜਿਸ ਤਰ੍ਹਾਂ ਆਪਣੀ ਮਸ਼ੀਨ ਨਹੀਂ ਹੁੰਦੀ ਤੂੜ ਕਣਕ ਝੋਨੇ ਵਾਲੀ, ਉਹਦੇ ਵਾਲਾ ਸਿਸਟਮ ਲਾਇਆ। ਦਾਣੇ ਘੱਟ ਵੱਧ ਕਰਨ ਉੱਤੇ ਟਰੇਆਂ ਲਾਈਆਂ ਤੇ ਵਿੱਚ ਵਰ ਲੰਮਾ ਵਰਮਾ ਪਾਇਆ ਵਾ ਪੁੱਠੇ ਚੱਕਰਾਂ ਵਾਲਾ, ਜਿੰਨੇ ਦਾਣੇ ਪਿਛਲੇ ਬੰਨੇ ਬੈਕ ਕੱਢਣੇ ਆ। ਜੇ ਤੁਸੀਂ ਸਿੱਧੇ ਚੱਕਰਾਂ ਵਾਲਾ ਲਾਉਣਾ ਤੇ ਫਿਰ ਇਹਦੇ ਵਾਸਤੇ ਤੁਹਾਨੂੰ ਕੀ ਕਰਨਾ ਪੈਣਾ, ਦਾਣੇ ਜਿਹੜੇ ਉਹ ਗਾਂਹ ਨੂੰ ਲਿਆਵੇ ਤੇ ਜਿਹੜਾ ਐਲੀਵੇਟਰ ਆ ਉਹ ਤੁਹਾਨੂੰ ਇੱਥੇ ਅਗਲੀ ਸਾਈਡ ਤੇ ਲਾਉਣਾ ਪੈਣਾ। ਹੋ ਸਕਦਾ ਉਹ ਵੀ ਹੱਲ, ਪਰ ਅਸੀਂ ਉਦੋਂ ਪੁੱਠੇ ਚੱਕਰਾਂ ਵਾਲੇ ਬਣਵਾ ਲਏ, ਪਿਛਾਂਹ ਨੂੰ ਕੱਢਤਾ। ਜੇ ਤੁਸੀਂ ਸਿੱਧੇ ਚੱਕਰਾਂ ਵਾਲੇ ਲਿਆਉਣੇ ਆ, ਉਹਨੇ ਦਾਣੇ ਗਾਂਹ ਨੂੰ ਖਿੱਚ ਕੇ ਲਿਆਉਣੇ ਟਰੈਕਟਰ ਵੱਲ ਨੂੰ, ਤੇ ਇਹਦੇ ਅਗਲੀ ਸਾਈਡ ਤੇ ਐਲੀਵੇਟਰ ਲੱਗ ਸਕਦਾ, ਉਹ ਵੀ ਠੀਕ ਆ। ਜਿੱਦਾਂ ਵੀ ਤੁਹਾਨੂੰ ਹੋਈ ਤਕਨੀਕ ਇਹਦੀ, ਜਿੱਦਾਂ ਵੀ ਕਿਸੇ ਨੂੰ ਕੰਮ ਲੋਟ ਆਉਂਦਾ। ਇਹੀ ਆਪਦੇ ਉਦੋਂ ਸਾਡੇ ਕੋਲ ਸਿਰਫ ਦਿਨ ਦਸ ਪੰਦਰਾਂ ਸੀ, ਉਹਦੇ ਵਿੱਚ ਜਿੰਨਾ ਕੁ ਸਾਡੇ ਕੋਲ ਦਿਮਾਗ ਲੱਗਾ ਓਨੇ ਕੁ ਨਾਲ ਅਸੀਂ ਬਣਾ ਤੀ ਅਤੇ ਬਹੁਤ ਸਾਨੂੰ ਬੈਨੀਫਿਟ ਵੀ ਹੁੰਦਾ ਇਹਦਾ। ਹੁਣ ਇੱਦਾਂ ਹੀ ਖਲੋਤੀ ਰਹਿੰਦੀ ਆ ਅਤੇ ਜਦੋਂ ਝੋਨੇ ਵੱਢੀ ਤਾਂ ਸਾਡੇ ਸੇਮ ਸੂਮ ਹੋ ਜਾਂਦੀ ਆ ਅਤੇ ਉਦੋਂ ਇਹਦੇ ਨਾਲ ਦਾਣੇ ਬਾਹਰ ਕੱਢੀ ਜਾਈਦੇ। ਬਾਕੀ ਸਾਰੀਆਂ ਵੀਡੀਓ ਆਪਣੀਆਂ YouTube channel Sandhu Farm Ahli 'ਤੇ ਪਈਆਂ ਵਾ, ਇੰਸਟਾਗ੍ਰਾਮ ਪੇਜ 'ਤੇ ਰਣਜੋਤ ਸਿੰਘ ਸੰਧੂ, ਰਣਜੋਤ ਸੰਧੂ ਬਾਹਠ ਤੇ ਪਈਆਂ ਅਤੇ ਫੇਸਬੁੱਕ 'ਤੇ ਪਈਆਂ ਰਣਜੋਤ ਸਿੰਘ ਸੰਧੂ ਦੇ। ਆਪਣਾ ਸਾਰਾ ਕੰਮ ਕੰਪਲੀਟ। ਆਪਦੇ ਵੱਲੋਂ ਤਾਂ ਨਿੱਕੀ ਨਿੱਕੀ ਚੀਜ਼, ਜਿਸ ਤਰ੍ਹਾਂ ਵੀ ਕਿੱਥੇ ਪੈਪ ਲੀਕ ਦਾ, ਕਿੱਥੇ, ਇਸ ਤਰ੍ਹਾਂ ਵਿਹਲੇ ਟਾਈਮ ਦੇ ਵਿੱਚ ਕੰਮ ਕੀਤਾ ਹੋਵੇ ਨਾ, ਤੇ ਫੇਰ ਜਿਹੜੀ ਆ ਬਾਅਦ ਦੇ ਸੀਜ਼ਨ ਦੇ ਵਿੱਚ ਤੰਗੀ ਨਹੀਂ ਆਉਂਦੀ। ਹੁਣ ਚੋ ਪੈਪ ਪੂਪ ਆਪਦੇ ਵੱਲੋਂ ਸਾਰਾ ਰੈਡੀ ਆ, ਮੁੜ ਕੇ ਜੇ ਆ ਜੇ ਤਾਂ ਵੱਖਰੀ ਗੱਲ। ਹੁਣ ਜੋ ਹੁਣ ਟਰਾਲੇ ਨੂੰ ਬਸ ਜਾਲੀ ਜੂਲੀ ਲੱਗਣ ਵਾਲੀ ਰਹਿ ਗਈ। ਇਹ 'ਤੇ ਸਵੇਰੇ ਇੱਕ ਬੰਦਾ ਛੱਡਦੇ ਆ, ਜਿੱਥੇ ਕਿਤੇ ਪਾਟਾ ਵਾ ਤੇ ਕਣਕ ਕਿਰਦੀ ਹੁੰਦੀ ਆ, ਉੱਥੇ ਬੋਰੇ ਬਾਰੇ ਸਾਰੇ ਲਾ ਦਾਂਗੇ। ਇਹਦਾ ਟਰਾਲੇ ਦਾ ਕੰਮ ਕੰਪਲੀਟ ਹੋ ਗਿਆ, ਇੱਕ ਇਹਦਾ ਹੁਣ ਵੈੱਡ ਲਾ ਕੇ ਕੱਸ ਕੇ ਵੀ ਨੇ। ਬਾਕੀ ਇਹਦਾ ਕੰਪਲੀਟ ਆ ਸਾਰਾ ਹਿਸਾਬ ਨਾਲ, ਬਸ ਇਹਦਾ ਇਹੋ ਹੀ ਲੱਗਣਾ ਵੀ ਜਿਹੜਾ ਵੈੱਡ ਉਤਲੇ ਬੰਨੇ, ਬਾਕੀ ਠੀਕ ਆ। ਦੋ ਟਰਾਲੇ ਤਿਆਰ ਹੋ ਗਏ, ਇੱਕ ਆਪਣਾ ਜੇ ਬਾਲਣ ਦਾ ਲੱਦਿਆ ਉਹਦਾ ਰਹਿ ਜਾਣਾ ਕੰਮ।
ਇਹ ਕਰਮਾਂ ਵਾਲੇ ਦੋਵੇਂ ਤਿਆਰ ਆ। ਗਰੀਸ ਮਾਰ ਕੇ ਚੱਕਿਆਂ ਦੀ ਢਿੱਲ ਢੁੱਲ ਕੱਢਤੀ ਸਾਰੀ। ਇਹਦੇ ਟਾਇਰ ਨਵੇਂ ਪਵਾ ਕੇ ਲਿਆਉਣੇ ਹੁਣ। ਅੱਜ ਦਾ ਦਿਨ ਆਪਣਾ ਹੋ ਗਿਆ ਸਮਾਪਤ ਹੁਣ। ਖਾਦ ਦਾ ਵੀ ਨਿਬੜ ਗਿਆ ਤੇ ਧੋ ਕੇ ਮਸ਼ੀਨ ਤੇ ਹੁਣ ਡੱਕਤੀ ਦੋਵੇਂ ਚੀਜ਼ਾਂ। ਬਾਕੀ ਕੰਮ ਸਾਰੀ ਦਿਹਾੜੀ ਇਦਾਂ ਹੀ ਚੱਲੀ ਜਾਂਦਾ। ਹਾਂ, ਕੀ ਤੇ ਭਰੀ ਜਾਂਦੀ ਮਿੱਠਣ ਤੇਰੀ ਮੱਕੀ?
ਭਰੀ ਜਾਂਦੀ ਬਾਬਾ, ਵਧੀਆ ਭਰੀ ਜਾਂਦੀ।
ਏ ਅੱਜ ਦਿਨ ਇਦਾਂ ਹੀ ਹੌਲੀ ਹੌਲੀ ਜਿੱਦਾਂ ਦਾ ਨਿਬੜਿਆ ਉਦਾਂ ਹੀ। ਲਓ ਨਜ਼ਾਰੇ ਹੁਣ ਸਾਰੀ ਰਾਤ ਖੁੱਲੇ ਡੁੱਲੇ ਰਹੋ। ਉਹ ਭਾਂਡੇ ਸਵੇਰੇ ਫੇਰ ਇਸ ਤਰ੍ਹਾਂ ਹੀ ਡੇਲੀ ਰੂਟੀਨ ਕੰਮ ਚੱਲੀ ਜਾਣੇ।